52 ਸਾਲ ਤੋਂ ਵੱਧ ਉਮਰਵਾਰੀਆਂ ਆਸ਼ਾ ਵਰਕਰਾਂ ਨੂੰ ਨੌਕਰੀ ਤੋਂ ਲਾਂਬੇ ਕਰਨ ਦੇ ਸਰਕਾਰੀ ਫਰਮਾਨ ਦਾ ਹੁਣ ਮਾਮਲਾ ਪੱਕਦਾ ਹੋਇਆ ਦਿਖਾਈ ਦੇ ਰਿਹਾ ਹੈ ਸੂਬੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਹੈ ਤੇ ਦੂਜੇ ਪਾਸੇ ਗੁੱਸਾ ਹੈ ਆਸ਼ਾ ਵਰਕਰਾਂ ਵੱਲੋਂ ਰੋਸ਼ ਮੁਜ਼ਾਰੇ ਕੀਤੇ ਜਾ ਰਹੇ ਹਨ ਅੱਜ ਇਥੇ ਸੁਲਤਾਨਪੁਰ ਲੋਧੀ ਦੇ ਬੀਡੀ ਕੋ ਦਫ਼ਤਰ ਦੇ ਬਾਹਰ ਡੈਮੋਕਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਪੰਜਾਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਖਿਲਾਫ ਰੋਸ਼ ਪ੍ਰਦਰਸ਼ਨ ਕੀਤਾ ਤੇ ਸੀਐਮ ਮਾਨ ਦਾ ਪਤਲਾ ਫੂਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਦੇ ਪ੍ਰਧਾਨ ਅਸੀਂ ਅੱਜ ਭਗਵੰਤ ਮਾਨ ਦਾ ਇੱਥੇ ਅਰਥੀ ਦਾ ਮੁਜਾਰਾ ਕਰਨ ਆਏ ਆ ਕਿਉਂਕਿ ਜਿਹੜੀਆਂ 58 ਸਾਲ ਦੀਆਂ ਪੈਣਾ ਆ ਸਾਡੀਆਂ ਉਹਨਾਂ ਨੂੰ ਉਹ ਏਮ ਮਤਲਬ ਕੱਢ ਦਿੱਤਾ ਗਿਆ ਆ ਸਾਨੂੰ ਇਹ ਬਹੁਤ ਜ਼ਿਆਦਾ ਰੋਸ਼ ਆ ਕਿਉਂਕਿ ਜਦੋਂ ਸਾਨੂੰ ਇਹਨਾਂ ਨੇ ਰੱਖਿਆ ਸੀਗਾ ਇਸ ਸਰਕਾਰ ਨੇ ਨਾਈ ਵਿਧ ਭਾਈ ਦਾ ਸੀਗਾ ਨਾਈ ਉਮਰ ਦਾ ਸੀ ਹੁਣ ਇਹਨਾਂ ਸਰਕਾਰਾਂ ਨੇ ਬਿਨਾ ਪੁੱਛੇ 58 ਸਾਲ ਦੀਆਂ ਜਿਹੜੀਆਂ ਸਾਡੀਆਂ ਪੈਣਾ ਉਹਨਾਂ ਨੂੰ ਕੱਢ ਦਿੱਤਾ ਆ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਆ ਬਿਨਾ ਸਾਨੂੰ ਦੱਸੇ ਕੱਢਿਆ ਆ ਉਹਨਾਂ ਦੀਆਂ ਸੈਲਰੀਆਂ ਵੀ 5-5 6-6 ਮਹੀਨੇ ਦੀਆਂ ਰੋਕ ਦਿੱਤੀਆਂ ਤੇ ਇਸ ਕਰਕੇ ਅਸੀਂ ਇਹ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਅਰਤੀ ਮੁਜਾਰੇ ਕਰਦੇ ਆਂ ਭਗਵੰਤ ਮਾਨ ਦੀ ਅਰਤੀ ਫੂਕ ਰਹੇ ਆਂ ਜੀ ਕਾਰਨ ਕੀ ਦੱਸਿਆ ਜੀ ਸਾਨੂੰ 58 ਸਾਲ ਦੀਆਂ ਜਿਹੜੀਆਂ ਆ ਨਾ ਉਹ ਅਸੀਂ ਲੈਟਰ ਦਿੱਤੇ ਆ ਮਤਲਬ ਕਿ ਇਸ ਆ ਦੇ ਨਾਲ ਮੀਟਿੰਗਾਂ ਵੀ ਹੋਈਆਂ ਆ ਪਰ ਸਾਡੀਆਂ ਮੰਗਾਂ ਨਹੀਂ ਮੰਨਦਾ ਪਿਆ ਨਹੀਂ ਕਰ ਰਹੇ ਹੁਣ ਕੀ ਅਗਲਾ ਅਸਰ ਅਗਲਾ ਜੇ ਸਾਡੀਆਂ ਇਹ ਮੰਗਾਂ ਨਾ ਮੰਨਿਆ ਤਾਂ 28 ਤਰੀਕ ਨੂੰ ਸਾਡੇ ਜਲੰਧਰ ਵਿੱਚ ਰੈਲੀ ਆ ਬਹੁਤ ਬਾਰ ਰੈਲੀ ਹੈ ਪੂਰੇ ਪੰਜਾਬ ਦੇ ਵਿੱਚ ਆਸ਼ਾ ਵਰਕਰ ਫੈਸਿਲਿਟੇਟਰ ਪਰ ਆਣ ਗਿਆ ਤੇ ਫਿਰ ਅਸੀਂ ਦੇਖਾਂਗੇ ਵੀ ਜੋ ਵੀ ਸਾਡੇ ਜਥੇ ਬੰਦੀ ਦਾ ਫੈਸਲਾ ਹੋਊਗਾ ਅਸੀਂ ਉਹ ਕਰਾਂਗੇ ਸਤਤਾਂ ਕਾਲਾ ਸੰਘਿਆ ਪ੍ਰਧਾਨ ਆ ਤੇ ਅਸੀਂ ਇਹ ਮੰਗ ਸਰਕਾਰ ਤੋਂ ਕਰਨਾ ਚਾਹੁੰਦੇ ਆ ਕਿ ਜਦੋਂ ਸਾਨੂੰ 58 ਸਾਲ ਤੇ ਰੱਖਿਆ ਸੀ ਉਦੋਂ ਸਾਨੂੰ ਕੋਈ ਉਮਰ ਨਹੀਂ ਸੀ ਦੇਖੀ ਕੋਈ ਇਹਨਾਂ ਨੇ ਸਾਨੂੰ ਮਤਲਬ ਕੋਈ ਤਨਖਾਹ ਦਾ ਦਿਨ ਦੱਸਿਆ ਕਿ ਸਾਨੂੰ ਇਹਨਾਂ ਨੇ ਕੰਮ ਹੀ ਦੇਖਿਆ ਸੀ ਕਿ फटाफट ਆਸ਼ਾ ਤੋਂ ਜਿੰਨਾ ਵੀ ਕੰਮ ਲੈ ਸਕੀ ਅਸੀਂ ਕੰਮ ਲੈ ਲਈਏ ਹੁਣ ਸਾਨੂੰ ਇਹ ਕਹਿ ਰਹੇ ਆ ਕਿ ਜਿਹੜੀ 58 ਸਾਲ ਦੀ ਆਸ਼ਾ ਵਰਕਰ ਹੋ ਗਈ ਆ ਤੇ ਉਹ ਆਪਣੇ ਘਰ ਵਿੱਚ ਬੈਠ ਜਵੇ ਉਹ ਕੰਮ ਨਹੀਂ ਅੱਗੇ ਕਰ ਸਕਦੀ ਤੇ ਪਹਿਲਾਂ ਜਦੋਂ ਸਾਨੂੰ ਰੱਖਣ ਲੱਗਿਆ ਸੀ ਕੋਈ ਇਹਨਾਂ ਨੇ ਉਮਰ ਨਹੀਂ ਦੱਸੀ ਕੋਈ ਇਹਨਾਂ ਨੇ ਕੰਮ ਨਹੀਂ ਸੀ ਦੱਸਿਆ ਵੀ ਫਟਾਫਟ ਆਸ਼ਾ ਵਰਕਰ ਰੱਖਣੀ ਆ ਹੁਣ ਸਾਨੂੰ ਇਹ ਬਿਨਾਂ ਦੱਸੇ ਤੋਂ ਸਾਨੂੰ ਇਹ ਘਰ ਬਿਠਾ ਰਹੇ ਆ ਇਸ ਕਰਕੇ ਅਸੀਂ ਮਤਲਬ ਅਰੇ ਆ ਕਰ ਰਹੇ ਆ ਧਰਨਾ ਦੇ ਰਹੇ ਆ ਤੇ ਦੂਸਰਾ ਅਸੀਂ ਕੱਲ ਕਪੂਰਥਲੇ ਜ਼ਿਲ੍ਹੇ ਦੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਰਕੇ ਆਏ ਆ ਧਰਨਾ ਲਾ ਕੇ ਆਏ ਆ ਤੇ ਆਰਤੀ ਫੂਕੇ ਆਏ ਭਗਵੰਤ ਮਾਨ ਦੇ ਅੱਜ ਅਸੀਂ ਸਿੱਸੇ ਸੁਲਤਾਨਪੁਰ ਵਿੱਚ ਆਏ ਆ ਤੇ ਅਸੀਂ ਇਹ ਹੀ ਸਰਕਾਰ ਤੋਂ ਮੰਗ ਚਾਹ ਰਹੇ ਆ ਕਿ ਜੋ ਸਾਡੀ ਲੈਟਰ ਉੱਥੇ ਪਹੁੰਚੀ ਹੋਈ ਆ 6 ਮਹੀਨੇ ਦੀ ਉਹ ਸਾਨੂੰ 6 ਮਹੀਨੇ ਤੋਂ ਬਾਹਰ ਦਿੱਤਾ ਜਾਵੇ ਜੇ ਨਹੀਂ ਕਰਨਗੇ ਅਸੀਂ ਹੋਰ ਵੀ ਆਪਣਾ ਤਿੱਖਾ ਸੰਘਰਸ਼ ਕਰਾਂਗੇ ਜਿਹੜੀ ਹੈ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ